ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤੇ ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ। ਇਸ ਟਾਈਮ ਅਸੀਂ ਦੋਸਤੋ ਲੈ ਕੇ ਪਹੁੰਚਿਆ ਤੁਹਾਨੂੰ ਗੁਰਦਾਸਪੁਰ ਦੇ ਪੁਰਾਣੇ ਬੱਸ ਸਟੈਂਡ ਤੇ, ਕਿਉਂਕਿ ਤੁਸੀਂ ਵੀ ਸ਼ਾਇਦ ਜਾਣਨਾ ਚਾਹੁੰਦੇ ਹੋਵੋਗੇ ਕਿ ਨਵਾਂ ਬੱਸ ਸਟੈਂਡ ਬਣ ਗਿਆ, ਇਸ ਤੋਂ ਪਹਿਲਾਂ ਇੱਕ ਪੁਰਾਣਾ ਬੱਸ ਸਟੈਂਡ ਵੀ ਸੀ ਤੇ ਇਹ ਪੁਰਾਣਾ ਵੀ ਇਹ ਵੀ ਬੱਸ ਸਟੈਂਡ ਜਿਹੜਾ ਆ ਪੁਰਾਣੇ ਬੱਸ ਸਟੈਂਡਾਂ ਦੇ ਵਿੱਚ ਗਿਣਿਆ ਜਾਣ ਲੱਗਾ। ਤੇ ਪੁਰਾਣੇ ਬੱਸ ਸਟੈਂਡ ਦੇ ਜਿਹੜੇ ਹਾਲਾਤ ਆ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਇੱਥੇ ਦਿਖਾਇਆ ਜਾਵੇ। ਹਾਲਾਂਕਿ ਇੱਥੇ ਜਿਹੜੀਆਂ ਪ੍ਰਾਈਵੇਟ ਬੱਸਾਂ ਨੇ ਜਿਹੜੀਆਂ ਨੇ ਰੈਸਟ ਵਾਸਤੇ ਉਹ ਕਾਫੀ ਜ਼ਿਆਦਾ ਲੱਗੀਆਂ ਹੋਈਆਂ ਨੇ। ਇਹ ਬੱਸ ਸਟੈਂਡ ਦਾ ਜਿਹੜਾ ਆ ਤਕਰੀਬਨ ਤਕਰੀਬਨ ਮੇਰੇ ਖਿਆਲ ਨਾਲ ਸਾਲ ਡੇਢ ਸਾਲ ਤੋਂ ਉੱਪਰ ਹੀ ਜਿਹੜਾ ਆ ਹੋ ਚੱਲਿਆ ਆ ਨਵਾਂ ਬੱਸ ਸਟੈਂਡ ਬਣੇ ਨੂੰ। ਉਸ ਦੇ ਵਿੱਚ ਵਿੱਚ ਹੀ ਜਿਹੜਾ ਆ ਪੁਰਾਣੇ ਬੱਸ ਸਟੈਂਡ ਦੇ ਹਾਲਾਤ ਕੀ ਰਹੇ ਨੇ, ਇੱਥੇ ਮਾਰਕੀਟ ਦੇ ਹਾਲਾਤ ਕੀ ਰਹੇ ਨੇ। ਪਿਛਲੇ ਦਿਨਾਂ ਦੇ ਵਿੱਚ ਇੱਥੋਂ ਜਿਹੜਾ ਆ ਡਿਮਾਂਡ ਕੀਤੀ ਗਈ ਸੀ ਕਿ ਦੁਕਾਨਾਂ ਵਾਲਿਆਂ ਨੇ ਕਿਹਾ ਸੀ ਵੀ ਸਾਨੂੰ ਉਸ ਬੱਸ ਸਟੈਂਡ 'ਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਜਿਹੜੀਆਂ ਨੇ ਦੁਕਾਨਾਂ ਦਿੱਤੀਆਂ ਜਾਣ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉੱਥੇ ਮਾਰਕੀਟ ਬਣਾ ਕੇ ਦੁਕਾਨਾਂ ਦਿੱਤੀਆਂ ਜਾਣ। ਕੀ ਉਹਨਾਂ ਲੋਕਾਂ ਨੂੰ ਦੁਕਾਨਾਂ ਮਿਲੀਆਂ ਜਾਂ ਨਹੀਂ ਮਿਲੀਆਂ? ਜੇ ਨਹੀਂ ਮਿਲੀਆਂ ਤਾਂ ਜੇਕਰ ਉਹ ਇੱਥੇ ਰਹਿ ਰਹੇ ਨੇ ਤਾਂ ਉਹਨਾਂ ਦਾ ਮਾਹੌਲ ਚਾਲ ਕੀ ਹੈ, ਉਹ ਕਿਸ ਤਰ੍ਹਾਂ ਆਪਣਾ ਜਿਹੜਾ ਆ ਉਹ ਸਾਰਾ ਹਿਸਾਬ ਕਿਤਾਬ ਕਰਦੇ ਪਏ ਆ, ਉਹਨਾਂ ਦਾ ਕਾਰੋਬਾਰ ਕਿਵੇਂ ਚੱਲਦਾ ਪਿਆ ਆ, ਸਾਰੀ ਗੱਲਬਾਤ ਕਰਨੀ ਜਿਹੜੀ ਹੈ ਉਹ ਅਸੀਂ ਸਮਝੀ ਕਿ ਕਰਦੇ ਹਾਂ, ਤੁਹਾਡੇ ਲੋਕਾਂ ਤੱਕ ਪਹੁੰਚਾਉਂਦੇ ਹਾਂ ਕਿ ਪੁਰਾਣੇ ਬੱਸ ਸਟੈਂਡ ਦੇ ਇਸ ਟਾਈਮ ਕੀ ਹਾਲਾਤ ਨੇ। ਕਹਿਣ ਤੋਂ ਭਾਵ ਏ ਕਿ ਪੁਰਾਣੇ ਬੱਸ ਸਟੈਂਡ ਦੀ ਨਵੀਂ ਕਹਾਣੀ ਤੁਹਾਡੇ ਰੂਬਰੂ ਕਰਨ ਲੱਗੇ ਹਾਂ। ਤੇ ਆਓ ਚੱਲਦੇ ਹਾਂ ਤੇ ਕਰਦੇ ਹਾਂ ਬੱਸ ਸਟੈਂਡ ਤੇ ਲੋਕਾਂ ਦੇ ਨਾਲ ਗੱਲਬਾਤ। ਬੱਸ ਸਟੈਂਡ ਤੇ ਬਹੁਤ ਸਾਰੇ ਲੋਕ ਇਕੱਠੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਆਓ ਚੱਲਦੇ ਹਾਂ। ਤੇ ਦੋਸਤੋ ਲਗਾਤਾਰ ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਅੱਜ ਅਸੀਂ ਜਿਹੜਾ ਆ ਉਹ ਤੁਹਾਨੂੰ ਬੱਸ ਸਟੈਂਡ ਜਿਹੜਾ ਦਿਖਾ ਰਹੇ ਹਾਂ ਪੁਰਾਣਾ। ਜਿਵੇਂ ਕਿ ਪਹਿਲਾਂ ਪਹਿਲਾਂ ਵੀ ਮੈਂ ਕਹਿ ਕੇ ਹਟਿਆ ਵਾਂ ਕਿ ਪੁਰਾਣੇ ਬੱਸ ਸਟੈਂਡ ਦੀ ਨਵੀਂ ਕਹਾਣੀ, ਕਿਉਂਕਿ ਕਰੀਬ ਜਿਹੜਾ ਆ ਸਾਲ ਡੇਢ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਆ। ਇੱਥੋਂ ਦੀ ਮਾਰਕੀਟ ਦੇ ਉੱਤੇ ਜੋ ਵੀ ਪ੍ਰਭਾਵ ਪਏ ਉਹ ਪ੍ਰਭਾਵਾਂ ਤੋਂ ਉਹ ਮੁਕਤ ਹੋ ਪਾਏ, ਉਹਨਾਂ ਨੂੰ ਨਵੇਂ ਸਿਰੇ ਤੋਂ ਕੋਈ ਕੰਮਕਾਰ ਮਿਲਿਆ, ਜੇਕਰ ਨਹੀਂ ਮਿਲਿਆ ਤੇ ਉਹਨਾਂ ਦਾ ਜਿਹੜਾ ਜੀਵਨ ਪ੍ਰਵਾਹ ਕਿਵੇਂ ਦਾ ਚੱਲਦਾ ਪਿਆ ਆ ਤੇ ਉਹ ਇਸ ਸਮੇਂ ਨੂੰ ਜਿਹੜਾ ਆ ਉਹ ਕਿਹੜੇ ਤਰੀਕੇ ਨਾਲ ਹੰਢਾਉਂਦੇ ਪਏ ਆ। ਸਭ ਤੋਂ ਪਹਿਲਾਂ ਅਸੀਂ ਜਿਹੜੇ ਇੱਥੇ ਜਿਹੜਾ ਆ ਮੁੰਨਾ ਜੀ, ਦਿਨੇਸ਼ ਮੁੰਨਾ ਜੀ, ਜਿਹੜੇ ਕਿ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ, ਈ ਰਿਕਸ਼ਾ ਯੂਨੀਅਨ ਦੇ ਵੀ ਪ੍ਰਧਾਨ ਨੇ, ਉਹਨਾਂ ਨਾਲ ਹੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੱਦਾਂ ਦਾ ਮਾਹੌਲ ਹੈ। ਦਿਨੇਸ਼ ਜੀ, ਕਰੀਬ ਸਾਲ ਡੇਢ ਸਾਲ ਤੋਂ ਉੱਪਰ ਦਾ ਵਕਬਾ ਹੋ ਗਿਆ, ਬੱਸ ਸਟੈਂਡ ਜਿਹੜਾ ਆ ਨਵਾਂ ਬਣ ਗਿਆ। ਪੁਰਾਣੇ ਬੱਸ ਸਟੈਂਡ ਦੇ ਉਸ ਤੋਂ ਲੈ ਕੇ ਹੁਣ ਤੱਕ ਦੇ ਜਿਹੜੇ ਕੋਈ ਸੁਧਾਰ ਮਾਰਕੀਟ ਦੇ ਵਿੱਚ ਜਾਂ ਕਾਰੋਬਾਰਾਂ ਦੇ ਵਿੱਚ ਕੀ ਦੇਖਣ ਨੂੰ ਮਿਲਿਆ?
ਦੇਖੋ ਜੀ, ਪਹਿਲੇ ਨੰਬਰ ਤੋਂ ਤੇ ਮੈਂ ਦਿਨੇਸ਼ ਕੁਮਾਰ ਮੁੰਨਾ, ਰੇਹੜੀ ਫੜੀ ਯੂਨੀਅਨ ਈ ਰਿਕਸ਼ਾ ਯੂਨੀਅਨ ਪ੍ਰਧਾਨ, ਕਿਉਂਕਿ ਕਾਫੀ ਮੇਰਾ ਬਚਪਨਾ ਵੀ ਜਿਹੜਾ ਵਾ ਇਹ ਪੁਰਾਣੇ ਬੱਸ ਸਟੈਂਡ 'ਤੇ ਲੰਘ ਗਿਆ। ਮੇਰੇ ਸਾਥੀ ਜਿਹੜੇ ਆ ਉਹ ਵੀ ਮੇਰੇ ਲੇਖਾਂ ਮਤਲਬ ਕਹਿਣ ਦਾ ਵਾ ਕਿ ਕਾਫੀ ਏਜ ਦੇ ਵਿੱਚ ਹੋ ਗਏ ਨੇ।
ਕਿਉਂਕਿ ਇੱਕ ਜ਼ਿਲ੍ਹਾ ਗੁਰਦਾਸਪੁਰ ਆ ਜਿਹੜਾ, ਉਹ ਇੱਕ ਬਾਰਡਰ ਬੈਲਟ ਹੋਣ ਕਾਰਨ ਨਾ ਤਾਂ ਇੱਥੇ ਕੋਈ ਫੈਕਟਰੀ ਆ, ਨਾ ਕੋਈ ਇਹੋ ਜਿਹੀ ਇੱਥੇ ਮਾਰਕੀਟ ਆ ਕਿ ਜਿਹਦਾ ਬਹੁਤ ਜ਼ਿਆਦਾ ਜਿਹੜਾ ਪ੍ਰਭਾਵ ਪੈਣ ਪਵੇ ਕਿ ਜਿਹਦੇ ਨਾਲ ਕਾਰੋਬਾਰ ਲੋਕਾਂ ਦੇ ਚੱਲਣ। ਕਿਉਂਕਿ ਇੱਥੇ ਨਾ ਕੋਈ ਫੈਕਟਰੀਆਂ, ਨਾ ਕੋਈ ਚੀਜ਼ ਕੋਈ ਉਹੋ ਜਿਹੀ, ਨਾ ਕੋਈ ਇੱਥੇ ਕੋਈ ਆਪਣੇ ਅਸੀਂ ਲਾ ਲਈਏ ਕੋਈ ਜਿਵੇਂ ਕਿ ਕੋਈ ਧਾਰਮਿਕ ਜਗ੍ਹਾ ਹੁੰਦੀ ਆ ਕਿ ਜਿੱਥੇ ਲੋਕ ਆਉਂਦੇ ਨੇ ਅਤੇ ਲੋਕ ਲੋਕਾਂ ਦੇ ਕਾਰੋਬਾਰ ਚੱਲਦੇ ਰਹਿਣਗੇ। ਕਿਉਂਕਿ ਇਹ ਮਾਰਕੀਟ ਬੱਸ ਸਟੈਂਡ ਦੀ ਡਾਕਖਾਨੇ ਚੌਂਕ ਤੋਂ ਲੈ ਕੇ ਅਤੇ ਜਹਾਜ਼ ਚੌਂਕ ਤੱਕ ਹੈ ਜਿਹੜੀ, ਇਹ ਬੱਸ ਸਟੈਂਡ ਦੇ ਸਿਰ 'ਤੇ ਹੀ ਜਿਹੜੀ ਆ ਆਬਾਦ ਸੀਗੀ। ਹੁਣ ਡੇਢ ਸਾਲ ਹੋ ਗਏ ਇੱਥੋਂ ਬੱਸ ਸਟੈਂਡ ਗਏ ਦੇ ਨੂੰ। ਡੇਢ ਸਾਲ ਦੇ ਵਿੱਚ ਇੰਨੇ ਕੁ ਮੁਸ਼ਕਲ ਹਾਲਾਤ ਨੇ, ਕਿਉਂਕਿ ਸਰਕਾਰਾਂ ਵੀ ਆਈਆਂ ਜਾਈ ਜਾਂਦੀਆਂ ਵਾ, ਪਰ ਕੋਈ ਵੀ ਜਿਹੜਾ ਵਾ ਇੱਧਰਲੇ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ ਇਹਨਾਂ ਦੀ ਰੋਜੀ ਰੋਟੀ ਵੱਲ ਕਿ ਇਹ ਰੋਜੀ ਰੋਟੀ ਆਪਣੀ ਕਿੱਦਾਂ ਚਲਾਉਂਦੇ ਨੇ, ਅਤੇ ਨਾ ਹੀ ਸਾਨੂੰ ਕੋਈ ਅੱਜ ਤੱਕ ਕਦੀ ਪੁੱਛਣ ਆਇਆ ਕੋਈ। ਹੁਣ ਅਸੀਂ ਤਾਂ ਕਾਫੀ ਮੰਗਾਂ ਵੀ ਕੀਤੀਆਂ ਸੀਗੀਆਂ ਕਿ ਜਿਹੜਾ ਬੱਸ ਸਟੈਂਡ ਇੱਥੋਂ ਗਿਆ ਵਾ, ਜਿਹੜੇ ਲੋਕ ਇੱਥੋਂ ਉਜੜੇ ਨੇ, ਕਿ ਉਹਨਾਂ ਨੂੰ ਜਿਹੜੇ ਆ ਨਵੇਂ ਬੱਸ ਸਟੈਂਡ ਦੇ ਉੱਤੇ ਸ਼ਿਫਟ ਕਰ ਦਿਓ, ਕਿਉਂਕਿ ਨਵੇਂ ਬੱਸ ਸਟੈਂਡ ਦੇ ਉੱਤੇ ਵੀ ਕਾਫੀ ਜਗ੍ਹਾ ਹੈਗੀ ਆ। ਜੋ ਕਿਰਾਏ ਇੱਥੇ ਲਾਗੂ ਸੀਗੇ, ਉਹ ਕਿਰਾਏ ਸਾਨੂੰ ਉੱਥੇ ਲਾਗੂ ਕੀਤੇ ਜਾਣ। ਅਤੇ ਕਿਉਂਕਿ ਚਲੋ ਜੇ ਸਾਡੀ ਉੱਥੇ ਰੋਜੀ ਰੋਟੀ ਜਿਹੜੀ ਸਾਡੀ ਹੈ ਹੀ ਬੱਸ ਸਟੈਂਡ ਦੇ ਸਿਰ 'ਤੇ ਆ, ਜੇ ਉੱਥੇ ਸਾਨੂੰ ਜਗ੍ਹਾ ਮਿਲ ਜਾਂਦੀ ਆ ਅਤੇ ਅਸੀਂ ਉੱਥੇ ਆਪਣਾ ਰੋਜੀ ਰੋਟੀ ਵਾਲਾ ਜਿਹੜਾ ਸਿਸਟਮ ਆ ਆਪਣੇ ਵਧੀਆ ਢੰਗ ਨਾਲ ਚਲਾ ਸਕਦੇ ਸੀ, ਆਪਣੇ ਬੱਚਿਆਂ ਦਾ ਜਿਹੜਾ ਭਵਿੱਖ ਆ ਉਹ ਵੀ ਅਸੀਂ ਵਧੀਆ ਕਰ ਸਕਦੇ ਸੀ। ਕਿਉਂਕਿ ਹੁਣ ਜੇ ਬੱਚੇ ਵਿਹਲੇ ਨੇ, ਜਦੋਂ ਬੱਚੇ ਵਿਹਲੇ ਨੇ ਤਾਂ ਮਾਂ ਪਿਓ ਕਹਿੰਦੇ ਨੇ ਕਿ ਬਈ ਲਿਆ ਵੀ ਕਮਾਈ ਕਰਕੇ, ਉਹ ਕਮਾਈ ਕਿੱਥੋਂ ਕਰਕੇ ਵਿਚਾਰੇ ਲਿਆਉਣ, ਕਿਉਂਕਿ ਕਾਰੋਬਾਰ ਤਾਂ ਹੈ ਹੀ ਨਹੀਂ ਆ, ਕਾਰੋਬਾਰਾਂ ਦੇ ਬਹੁਤ ਮੰਦੇ ਹਾਲ ਨੇ। ਇਸ ਕਰਕੇ ਦੁਕਾਨਾਂ ਜਿਹੜੀਆਂ ਅੰਦਰ ਬੰਦ ਪਈਆਂ, ਬੰਦ ਦੁਕਾਨਾਂ ਦੇ ਜਿਹੜੇ ਕਿਰਾਏ ਪਏ ਪਈ ਜਾਂਦੇ ਪਏ ਨੇ, ਠੀਕ ਆ, ਉਹ ਬੰਦ ਕਿਰਾਏ ਪੈਣ ਕਾਰਨ ਜਿਹੜਾ ਵਾ ਹਰ ਸਾਲ ਦੇ ਸਾਲ ਆ ਜਿਹੜਾ ਮਹਿਕਮਾ ਜਿਹੜਾ ਪੰਜ ਪਰਸੈਂਟ ਉਹਦਾ ਵਾਧਾ ਕਰਦਾ ਵਾ, ਉਹ ਵਾਧਾ ਕਰਨ ਦੇ ਹਿਸਾਬ ਨਾਲ ਤਾਂ ਕਿਰਾਏ ਕਿੰਨੇ ਕਿੰਨੇ ਆ, ਕੰਮ ਇੱਕ ਟਕੇ ਦਾ ਨਹੀਂ ਆ। ਜਿੰਨੇ ਵਿਚਾਰੇ ਮੇਰੇ ਰੇਹੜੀਆਂ ਵਾਲੇ ਭਰਾ, ਦੁਕਾਨਾਂ ਵਾਲੇ ਭਰਾ ਨੇ, ਸਾਰੇ ਬੇਰੁਜ਼ਗਾਰ ਅਤੇ ਵਿਹਲੇ ਹੋ ਕੇ ਬੈਠੇ ਨੇ। ਮੈਂ ਤਾਂ ਭਗਵੰਤ ਮਾਨ ਜੀ ਨੂੰ ਇਹੋ ਹੀ ਕਹਿੰਦਾ ਵਾਂ ਕਿ ਭਗਵੰਤ ਮਾਨ ਜੀ, ਤੁਹਾਡੀ ਬਹੁਤ ਮਿਹਰਬਾਨੀ ਆ, ਤੁਸੀਂ ਵਧੀਆ ਸਰਕਾਰ ਚਲਾ ਰਹੇ ਜੇ, ਅਤੇ ਇੱਧਰਲੇ ਪਾਸੇ ਵੀ ਥੋੜ੍ਹਾ ਜਿਹਾ ਖਿਆਲ ਮਾਰੋ, ਕਿਉਂਕਿ ਪਟਿਆਲੇ ਦਾ ਜੇ ਬੱਸ ਸਟੈਂਡ ਬਾਹਰ ਗਿਆ ਸੀਗਾ, ਉੱਥੇ ਵੀ ਤੁਸੀਂ ਦੁਬਾਰਾ ਆਵਾਜਾਈ ਚਾਲੂ ਕਰਵਾ ਦਿੱਤੀ ਸੀਗੀ, ਅਤੇ ਜਾਂ ਤਾਂ ਫਿਰ ਇੱਥੇ ਗੁਰਦਾਸਪੁਰ ਦੇ ਬੱਸ ਸਟੈਂਡ ਦੇ ਉੱਤੇ ਵੀ ਕੋਈ ਇਹੋ ਜਿਹੀ ਆਵਾਜਾਈ ਚਾਲੂ ਕਰਾ ਦਿਓ ਜਿਹਦੇ ਨਾਲ ਜਿਹੜਾ ਲੋਕਾਂ ਦਾ ਕਾਰੋਬਾਰ ਚੱਲੇ। ਮੈਂ ਤਾਂ ਕਾਫੀ ਚਿਰ ਤੋਂ ਇਹ ਵੀ ਕਹਿੰਦਾ ਆਉਂਦਿਆਂ ਵਾਂ ਕਿ ਜਾਂ ਇੱਥੇ ਕੱਖ ਨਾ ਕਰੋ ਕਿ ਰੇਹੜੀ ਫੜੀ ਮਾਰਕੀਟ ਆ ਜਿਹੜੀ ਉਹ ਇੱਥੇ ਇੱਕ ਲਿਆਓ, ਕਿਉਂਕਿ ਬਹੁਤ ਸਾਡੇ ਗੁਰਦਾਸਪੁਰ ਦੇ ਵਿੱਚ ਕਿਉਂਕਿ ਛੋਟੀਆਂ ਸੜਕਾਂ ਵਾ, ਛੋਟੇ ਬਾਜ਼ਾਰ ਨੇ। ਕਾਫੀ ਚਿਰ ਤੋਂ ਜਿਹੜਾ ਰੇਹੜੀ ਦਾ ਮਸਲਾ ਵੀ ਇੱਥੇ ਆਉਂਦਾ ਵਾ, ਕਾਫੀ ਵਾਰੀ ਇਹਦੇ ਬਾਰੇ ਸੰਘਰਸ਼ ਵੀ ਹੋਏ ਨੇ, ਕਈ ਗੱਲਾਂ ਵੀ ਹੋਈਆਂ ਵਾ। ਅਸੀਂ ਸਰਕਾਰ ਦੇ ਅੱਗੇ ਆਪਣੀਆਂ ਮੰਗਾਂ ਵੀ ਦਿੱਤੀ ਦੀਆਂ ਵਾ ਕਿ ਜਿਹੜੀ ਰੇਹੜੀ ਮਾਰਕੀਟ ਆ ਜਿਹੜੀ ਕੱਖ ਨਾ ਕਰੋ, ਇੱਥੇ ਲਿਆਓ, ਜੋ ਬਣਦਾ ਕਿਰਾਇਆ ਹੋਏਗਾ ਉੱਥੇ ਲਾ ਦਿੱਤਾ ਜਾਵੇ। ਕਿਉਂਕਿ ਇੱਥੇ ਤਿੰਨ ਮਾਰਕੀਟਾਂ ਬਣ ਸਕਦੀਆਂ, ਇੱਕ ਤਾਂ ਸ਼ਹਿਰ ਦੀ ਨੁਹਾਰ ਹੈ ਜਿਹੜੀ ਬਦਲੀ ਜਾ ਸਕਦੀ ਆ, ਇੱਕ ਫਲ ਫਰੂਟ ਦੀ ਮਾਰਕੀਟ ਬਣ ਜੇ, ਇੱਕ ਸਬਜ਼ੀ ਦੀ ਮਾਰਕੀਟ ਬਣ ਜੇ, ਅਤੇ ਇੱਕ ਜੋ ਆਪਣੇ ਖਾਣ ਪੀਣ ਦਾ, ਜਿਵੇਂ ਕਿ ਰਾਤ ਨੂੰ ਅਸੀਂ ਜਾਂਦੇ ਹਾਂ, ਜਿੱਦਾਂ ਹਨੂੰਮਾਨ ਚੌਂਕ 'ਚ ਬਹੁਤ ਜ਼ਿਆਦਾ ਰਸ਼ ਹੁੰਦਾ, ਮੋਟਰਸਾਈਕਲ ਸਕੂਟਰ ਆ ਜਿਹੜੇ ਉੱਥੇ ਲੱਗੇ ਹੁੰਦੇ ਨੇ ਅਤੇ ਟ੍ਰੈਫਿਕ ਵੀ ਜਾਮ ਹੁੰਦੀ ਆ। ਅਤੇ ਇੱਕ ਜਿਹੜੀ ਖਾਣ ਪੀਣ ਦੀ ਜਿਹੜੀ ਆ ਕਿ ਰਾਤ ਨੂੰ ਜਿੱਦਾਂ ਲੋਕ ਇੰਜੋਏ ਕਰਦੇ ਨੇ, ਕੋਈ ਬਰਗਰ ਖਾ ਰਿਹਾ, ਕੋਈ ਅੱਜ ਕੱਲ੍ਹ ਚਾਂਪਾਂ ਚੱਲੀ ਦੀਆਂ ਉਹ ਖਾ ਰਿਹਾ, ਕੋਈ ਨਿਊਟਲ ਖਾ ਰਿਹਾ, ਕੋਈ ਗੋਲ ਗੱਫੇ ਖਾ ਰਿਹਾ। ਇੱਕ ਮਾਰਕੀਟ ਇੱਥੇ ਉਹ ਬਣ ਜੇ, ਤਿੰਨ ਮਾਰਕੀਟਾਂ ਦੇ ਵਿੱਚ ਇਹਨੂੰ ਡਿਵਾਈਡ ਕੀਤਾ ਜਾਵੇ। ਜੋ ਸਰਕਾਰ ਦਾ ਬਣਦਾ ਕਿਰਾਇਆ ਵਾ, ਲੋਕ ਦੇਣ ਨੂੰ ਤਿਆਰ ਆ, ਕਿਉਂਕਿ ਇੱਕ ਚਪਾਟੀ ਟੈਪ ਬੜਾ ਵਧੀਆ ਵਾ। ਜਿੱਦਾਂ ਅੰਮ੍ਰਿਤਸਰ ਚੱਲ ਜਾਓ, ਜਲੰਧਰ ਚੱਲ ਜਾਓ, ਵੱਡੇ ਸ਼ਹਿਰਾਂ 'ਚ ਬਹੁਤ ਵਧੀਆ ਚੀਜ਼ ਬਣੀ ਹੋਈ ਆ, ਉੱਦਾਂ ਦੀ ਇੱਧਰ ਚੀਜ਼ ਬਣ ਜਾਏਗੀ। ਇੱਕ ਤਾਂ ਜਿਹੜੇ ਬੰਦੇ ਬੇਰੁਜ਼ਗਾਰ ਹੋਏ ਦੇ ਉਹਨਾਂ ਦੀ ਰੋਜੀ ਰੋਟੀ ਲੱਗ ਜਾਏਗੀ। ਇੱਕ ਕੋਈ ਵੀ ਕਿਸੇ ਦਾ ਜਿੱਦਾਂ ਵੀ ਆ ਕਿ ਕੋਈ ਕੰਮ ਜੇ ਡਾਊਨ ਵੀ ਹੋਏ ਦਾ ਜਾਂ ਦੁਕਾਨਾਂ ਬੰਦ ਪਈਆਂ, ਉਹ ਵੀ ਦੁਕਾਨਾਂ ਖੁੱਲ੍ਹ ਜਾਣਗੀਆਂ।
ਮੈਂ ਇੱਥੇ ਨਾ ਇੱਕ ਗੱਲ ਕਲੀਅਰ ਕਰਨੀ ਚਾਹੁੰਦਾ ਵਾਂ ਕਿ ਪੁਰਾਣਾ ਬੱਸ ਸਟੈਂਡ ਸਾਡੇ ਗੁਰਦਾਸਪੁਰ ਦੇ ਵਿੱਚ ਇਸ ਟਾਈਮ ਦੇਖ ਲਿਆ ਜਾਏ ਤਾਂ ਤਿੰਨ ਬੱਸ ਸਟੈਂਡ ਹੋ ਚੁੱਕੇ ਨੇ। ਸਭ ਤੋਂ ਪੁਰਾਣਾ ਬੱਸ ਸਟੈਂਡ ਜਿਹੜਾ ਮੱਛੀ ਮਾਰਕੀਟ ਦੇ ਵਿੱਚ, ਉਹ ਪੁਰਾਣਾ ਹੋ ਗਿਆ ਸੀ, ਭਾਵੇਂ ਪੁਰਾਣਾ ਸੀ ਪਰ ਇਹ ਬੱਸ ਸਟੈਂਡ ਬਣਨ ਦੇ ਨਾਲ ਉੱਥੇ ਆਵਾਜਾਈ ਨਹੀਂ ਖਤਮ ਹੋਈ, ਕਿਉਂਕਿ ਬੱਸਾਂ ਬਟਾਲਾ ਅੰਮ੍ਰਿਤਸਰ ਤੋਂ ਆਉਂਦੀਆਂ ਸੀ ਅਤੇ ਉੱਥੇ ਰੁਕਦੀਆਂ ਸੀ, ਇੱਧਰੋਂ ਬੱਸਾਂ ਜਾਂਦੀਆਂ ਸੀ ਅਤੇ ਉੱਥੋਂ ਵੀ ਸਵਾਰੀ ਲੈ ਕੇ ਜਾਂਦੀਆਂ ਸੀ। ਉਸ ਤੋਂ ਬਾਅਦ ਇਹ ਨਵਾਂ ਬੱਸ ਸਟੈਂਡ, ਇਹ ਵੀ ਹੁਣ ਪੁਰਾਣਾ ਹੋ ਚੁੱਕਿਆ ਆ, ਪਰ ਬਦਕਿਸਮਤੀ ਇਹ ਆ ਕਿ ਜਿਹੜਾ ਤੀਸਰਾ ਨਵਾਂ ਬੱਸ ਸਟੈਂਡ ਬਣਿਆ, ਉਹਦੇ ਬਣਨ ਦੇ ਨਾਲ ਇਹਨਾਂ ਦੋਨਾਂ ਬੱਸ ਸਟੈਂਡਾਂ ਦਾ ਜਿਹੜਾ ਆ ਵਾਹ ਟੁੱਟ ਗਿਆ ਬਿਲਕੁਲ ਵੀ। ਬੱਸਾਂ ਜਿਹੜੀਆਂ ਨੇ ਇੱਧਰ ਨੂੰ ਆਉਣੀਆਂ ਬੰਦ ਹੋ ਗਈਆਂ ਤੇ ਇਹਨਾਂ ਜਿਹੜਾ ਇਹਦੇ ਨਾਲ ਜਿਹੜਾ ਆ ਕਿੰਨਾ ਕੁ ਪ੍ਰਭਾਵ ਪਿਆ ਵੀ ਦੋਨਾਂ ਬੱਸ ਸਟੈਂਡਾਂ ਤੋਂ ਜਿਹੜਾ ਆ ਉਹ ਕੰਮ ਖਤਮ ਹੋ ਗਿਆ?
ਦੇਖੋ ਜੀ, ਬਹੁਤ ਹੀ ਜ਼ਿਆਦਾ ਪ੍ਰਭਾਵ ਪਿਆ ਵਾ। ਹੁਣ ਆਹ ਸਾਡੇ ਜਿਹੜੇ ਆਟੋ ਚਾਲਕ ਨੇ ਵਿਚਾਰੇ ਟੈਕਸ ਦਿੰਦੇ ਨੇ ਸਰਕਾਰ ਨੂੰ, ਇਹ ਵੀ ਵਿਚਾਰੇ ਇੱਥੇ ਵਿਹਲੇ ਖਲੋਤੇ ਰਹਿੰਦੇ ਆ ਸਾਰੀ ਦਿਹਾੜੀ। ਤੁਸੀਂ ਵੇਖੋਗੇ ਆਹ ਅੱਡਾ ਜਿਹੜਾ ਵਾ ਉਹ ਖਾਲੀ ਆਟੋਆਂ ਨਾਲ ਹੀ ਭਰਿਆ ਦਾ, ਕਿਉਂਕਿ ਅੱਗੇ ਸਵਾਰੀ ਸ਼ਹਿਰ ਦੇ ਵਿੱਚ ਕੋਈ ਉਤਰਦੀ ਸੀ, ਚੜ੍ਹਦੀ ਸੀ, ਕੋਈ ਹੋਸਪਿਟਲ ਜਾਂਦੀ ਸੀ, ਕੋਈ ਪਿੰਡਾਂ ਥਾਣੀ ਜਾਂਦੀ ਸੀ, ਉਹ ਆਉਂਦੀ ਜਾਂਦੀ ਸੀ ਕੋਈ ਵੀ। ਹੁਣ ਜਿਹੜਾ ਇੱਧਰਲੇ ਪਾਸੇ ਨਾ ਤੇ ਪ੍ਰੋਪਰ ਉੱਧਰਲੇ ਪਾਸੇ ਕੋਈ ਇਹਨਾਂ ਨੂੰ ਜਗ੍ਹਾ ਮਿਲਣ ਦੀ ਆ, ਕਿਉਂਕਿ ਉੱਧਰਲੇ ਪਾਸੇ ਜੇ ਅਸੀਂ ਚਾਹੀਏ ਕਿ ਚਲੋ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਕਿ ਉਹ ਵੀ ਈ ਰਿਕਸ਼ਿਆਂ ਵਾਲੇ ਆਪਣੇ ਹੀ ਨੇ, ਪਰ ਮੈਂ ਵੇਖਿਆ ਕਿ ਚੌਖਾ ਜਿਹੜਾ ਵਾ ਕਾਫੀ ਈ ਰਿਕਸ਼ਾ ਵੀ ਸਾਡੇ ਗੁਰਦਾਸਪੁਰ 'ਚ ਹੋ ਗਿਆ, ਜਿਹੜਾ ਬਿਨਾਂ ਯੂਨੀਅਨ ਤੋਂ ਵੀ ਚੱਲ ਰਿਹਾ ਵਾ, ਕਿ ਉਹਨਾਂ ਨੇ ਚੌਖਾ ਵਾ ਜਿਹੜਾ ਉਹ ਬੱਸ ਸਟੈਂਡ ਦਾ ਘੇਰਿਆ ਦਾ ਵਾ, ਕਿ ਜਿਹੜੇ ਦੂਜੇ ਆਟੋ ਚਾਲਕ ਆ ਉਹਨਾਂ ਦਾ ਵਿਚਾਰਿਆਂ ਦੀ ਰੋਜੀ ਰੋਟੀ ਆ ਜਿਹੜੀ ਬਿਲਕੁਲ ਬੰਦ ਹੋਈ ਹੋਈ ਆ। ਇਸ ਕਰਕੇ ਕਿ ਜਿਹੜਾ ਕੋਈ ਨਾ ਕੋਈ ਜਿਹੜਾ ਸਰਕਾਰ ਨੂੰ ਆ ਇਹਦੇ ਬਾਰੇ ਸੋਚਣਾ ਚਾਹੀਦਾ ਵਾ ਕਿ ਇੱਥੇ ਜਿਹੜੇ ਨਾਗਰਿਕ ਆ ਉਹਨਾਂ ਦੇ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਦੇ ਟੱਬਰ ਨੇ, ਇਹਨਾਂ ਨੇ ਕਿੱਦਾਂ ਆਪਣੀ ਰੋਜੀ ਰੋਟੀ ਕਮਾਉਣੀ ਆ ਅਤੇ ਕਿੱਦਾਂ ਚਲਾਉਣੀ ਆ।
ਮੋਨਾ ਜੀ, ਗੱਲ ਤੁਹਾਡੀ ਟੋਕ ਟੋਕ ਰਿਹਾ ਵਾਂ, ਜਿਵੇਂ ਕਿ ਤੁਸੀਂ ਪਹਿਲਾਂ ਇੱਥੇ ਕਿਹਾ ਹੈ ਕਿ ਜੇਕਰ ਇੱਥੇ ਤਿੰਨ ਤਰ੍ਹਾਂ ਦੀ ਮਾਰਕੀਟ ਬਣ ਜੇ, ਹਾਲੇ ਕਿ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਆ ਉਹ ਆਵਾਜਾਈ ਨੂੰ ਵੀ ਲੈ ਕੇ ਜਿੱਥੇ ਕਿ ਸਕੂਟਰ ਮੋਟਰਸਾਈਕਲ ਆਉਣ ਦੀ ਵੀ ਜਗ੍ਹਾ ਨਹੀਂ ਹੈਗੀ, ਲੋਕ ਇਸ ਤਰ੍ਹਾਂ ਵੱਡੀਆਂ ਗੱਡੀਆਂ ਲੈ ਕੇ ਅੰਦਰ ਵੜ ਜਾਂਦੇ ਆ, ਤੇ ਜੇ ਉਸ ਤਰ੍ਹਾਂ ਦਾ ਵੀ ਜੇਕਰ ਕੋਈ ਕੰਮ ਹੋ ਜੇ ਤਾਂ ਉਹਦੇ ਨਾਲ ਵੀ ਜਿਹੜਾ ਰੋਜ਼ਗਾਰ ਵੱਧ ਸਕਦਾ?
ਨਹੀਂ ਜੀ, ਪਾਰਕਿੰਗ ਦਾ ਕੰਮ ਆ, ਜਦੋਂ ਮੈਂ ਬੱਸ ਸਟੈਂਡ ਗਿਆ ਸੀਗਾ ਉਹਦੇ ਬਾਅਦ ਇਹ ਬੱਸ ਸਟੈਂਡ ਹੈਗਾ ਆਪਣੇ ਜ਼ਿਲ੍ਹਾ ਪ੍ਰੀਸ਼ਦ ਦਾ। ਜ਼ਿਲ੍ਹਾ ਪ੍ਰੀਸ਼ਦ ਨੇ ਇੱਥੇ ਨਾ ਪਾਰਕਿੰਗ ਦਾ ਇੱਕ ਔਕਸ਼ਨ ਕੀਤੀ ਸੀਗੀ, ਜਿਹੜੀ ਕੋਈ ਲਗਭਗ ਤਿੰਨ ਕੁ ਮਹੀਨੇ ਵਾਸਤੇ ਕੀਤੀ ਸੀਗੀ। ਤਿੰਨ ਮਹੀਨੇ ਵਾਸਤੇ ਔਕਸ਼ਨ ਕੀਤੀ ਸੀਗੀ ਤੇ ਤਿੰਨ ਮਹੀਨੇ ਦੇ ਵਿੱਚ ਕਾਫੀ ਮਤਲਬ ਕਿ ਠੇਕੇਦਾਰ ਨੇ ਜ਼ੋਰ ਲਾਇਆ ਕਿ ਸਾਡੇ ਜਿਹੜੇ ਟ੍ਰੈਫਿਕ ਪੁਲਿਸ ਹੈਗੀ ਆ, ਉਹਨਾਂ ਨੇ ਵੀ ਬੜਾ ਜ਼ੋਰ ਲਾਇਆ, ਲੋਕਾਂ ਨੂੰ ਸਮਝਾਇਆ ਕਿ ਯਾਰ ਉੱਥੇ ਪਾਰਕਿੰਗ ਬਣ ਗਈ ਦੀ ਆ, ਤੁਸੀਂ ਉੱਥੇ ਆਪਣੀਆਂ ਕਾਰਾਂ ਲਾਓ, ਉੱਥੇ ਮੋਟਰਸਾਈਕਲ ਲਾਓ, ਤੇ ਮੋਟਰਸਾਈਕਲ ਚੋਰੀ ਹੋ ਜਾਂਦੇ ਆ ਜਾਂ ਕਾਰਾਂ ਵਾ ਜਿਹੜੀਆਂ ਬਾਜ਼ਾਰ ਦੇ ਵਿੱਚ ਜਾਂਦੀਆਂ ਵਾ ਤੇ ਬੜਾ ਜਾਮ ਲੱਗਦਾ। ਪਰ ਲੋਕੀ ਪਤਾ ਨਹੀਂ ਕੀ ਗੱਲ ਆ ਕਿ ਉਹ ਇੱਦਾਂ ਦੇ ਹੋ ਚੁੱਕੇ ਦੇ ਨੇ ਕਿ ਅਸੀਂ ਬਾਰੀ ਖੋਲੀਏ ਕਾਰ ਦੀ ਤੇ ਸਿੱਧੇ ਦੁਕਾਨ 'ਚ ਵੜ ਜਾਈਏ ਤੇ ਦੁਕਾਨ ਤੋਂ ਉਤਰੀਏ ਤੇ ਕਾਰ 'ਚ ਵੜੀਏ ਤੇ ਆਪਣੇ ਘਰ ਨੂੰ ਜਾਈਏ, ਕਿਉਂਕਿ ਇੱਥੇ ਉਹ ਫੇਲ ਹੋਣ ਦੇ ਕਾਰਨ ਜਿਹੜੀ ਆ ਉਹ ਪਾਰਕਿੰਗ ਆ ਜਿਹੜੀ ਉਹ ਠੇਕੇਦਾਰ ਨੇ ਮੁੜ ਕੇ ਮਹੀਨਾ ਡੇਢ ਮਹੀਨਾ ਲਾ ਕੇ ਦੁਬਾਰਾ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਨੂੰ ਲਿਖ ਕੇ ਦੇ ਦਿੱਤਾ ਸੀਗਾ ਵੀ ਆਹ ਪਾਰਕਿੰਗ ਆ ਜਿਹੜੀ ਨਹੀਂ ਚੱਲ ਰਹੀ ਹੈਗੀ, ਇਸ ਕਰਕੇ ਮੈਂ ਨਹੀਂ ਕਰਨੀ ਚਾਹੁੰਦਾ, ਉਹਨੇ ਛੱਡ ਦਿੱਤੀ ਸੀਗੀ।
ਬਾਜ਼ਾਰਾਂ ਦੇ ਵਿੱਚ ਜ਼ਿਆਦਾਤਰ ਕਈ ਵਾਰੀ ਇਹ ਵੀ ਦੇਖਣ ਨੂੰ ਮਿਲਦਾ ਵੀ ਗੱਡੀ 'ਚ ਬੈਠੇ ਬੈਠੇ ਬਾਂਹ ਲਮਕਾ ਕੇ ਰੇਹੜੀ ਤੋਂ ਸਮਾਨ ਲਿਆ ਜਾਂਦਾ ਤਾਂ ਉਹਨਾਂ ਚਿਰ ਜਿਹੜਾ ਹੈ ਜਾਮ ਲੱਗਾ ਰਹਿੰਦਾ।
ਬਿਲਕੁਲ ਜੀ, ਬਿਲਕੁਲ ਜਾਮ ਲੱਗਦਾ ਵਾ।
ਹਾਂ, ਤੇ ਜੇਕਰ ਮਾਰਕੀਟ ਬਣ ਜਾਵੇ ਜਾਂ ਇੱਥੇ ਮਤਲਬ ਬਣ ਜਾਂਦੀ ਤੇ ਵਧੀਆ ਰਹਿਣਾ ਸੀ, ਇੱਕ ਤੇ ਆਈ ਚਲਾਈ ਹੋ ਜਾਣੀ ਉਹਦੇ ਨਾਲ।
ਹਾਂ, ਦੇਖੋ ਜੀ, ਮੇਨ ਗੱਲ ਇਹ ਹੈ ਕਿ ਇੱਥੇ ਪਾਰਕਿੰਗ ਹੈਗੀ ਸੀ, ਕਿਉਂਕਿ ਇਹਨਾਂ ਹੁਣ ਇੱਧਰਲੇ ਪਾਸੇ ਰਸ਼ ਨਹੀਂ ਆ, ਗੱਡੀਆਂ ਵਾਸਤੇ ਪਾਰਕਿੰਗ ਆ, ਹਰ ਇੱਕ ਚੀਜ਼ ਹੈਗੀ ਆ ਇੱਥੇ। ਕਿਉਂਕਿ ਪਿਛਲੇ ਪਾਸੇ ਵੀ ਜਿਹੜੀ ਆਮ ਖਾਲੀ ਸੜਕ ਆ, ਜਿੰਨੇ ਮਰਜ਼ੀ ਗੱਡੀ ਉੱਤਰ ਕੇ ਨਾਲ ਹੀ ਸਮਾਨ ਲੈ ਕੇ ਆਪਣੀ ਸਬਜ਼ੀ ਭਾਜੀ ਲੈ ਕੇ ਆਪਣਾ ਬੰਦਾ ਘਰ ਨੂੰ ਜਾ ਸਕਦਾ ਸੀਗਾ। ਇੱਕ ਤਾਂ ਇੱਥੇ ਸੇਫਟੀ ਸੀ ਮੋਟਰਸਾਈਕਲ ਸਕੂਟਰ ਦੀ ਵੀ, ਹਰ ਚੀਜ਼ ਦੀ ਇੱਥੇ ਸੇਫਟੀ, ਕਿਉਂਕਿ ਮੇਨ ਗੱਲ ਇਸ ਚੀਜ਼ ਦੀ ਇੱਥੇ ਪਾਰਕਿੰਗ ਬੜੀ ਖੁੱਲ੍ਹੀ ਸੀ।
ਪਿੱਛੇ ਜੀ ਜਿਹੜੀ ਇਹ ਡਿਮਾਂਡ ਵੀ ਕੀਤੀ ਗਈ ਸੀ ਵੀ ਜਿਹੜੇ ਇੱਥੇ ਦੁਕਾਨਦਾਰ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਉਸੇ ਕਿਰਾਏ ਦੇ ਵਿੱਚ ਜਾਂ ਉਸ ਤੋਂ ਜੇ ਕੋਈ ਵਧਾਉਣਾ ਵੀ ਹੈ ਕਿਰਾਇਆ ਤਾਂ ਵਧਾ ਕੇ ਨਵੇਂ ਬੱਸ ਸਟੈਂਡ ਦੇ ਉੱਤੇ ਜਿਹੜਾ ਆ ਉਹ ਦੁਕਾਨਾਂ ਦੇ ਦਿੱਤੀਆਂ ਜਾਣ ਜਾਂ ਉੱਥੇ ਕਾਰੋਬਾਰ ਵਾਸਤੇ ਉਹਨਾਂ ਨੂੰ ਕੋਈ ਸਹੂਲਤ ਦੇ ਦਿੱਤੀ ਜਾਵੇ। ਉਹ ਡਿਮਾਂਡ ਪੂਰੀ ਹੋਈ ਜਾਂ ਨਹੀਂ ਹੋਈ, ਜਾਂ ਉਹ ਸਾਰੇ ਬੰਦੇ ਇੱਥੇ ਹੀ ਨੇ?
ਨਹੀਂ ਜੀ, ਉਹ ਸਾਰੇ ਬੰਦੇ ਲਗਭਗ ਇੱਥੇ ਆ, ਕੋਈ ਇਹੋ ਜਿਹੀ ਡਿਮਾਂਡ ਆ ਜਿਹੜੀ ਨਹੀਂ ਪੂਰੀ ਹੋਈ ਹੈਗੀ, ਕਿਉਂਕਿ ਕਾਫੀ ਯਤਨ ਕੀਤਾ ਸੀਗਾ ਪਰ ਇਸ ਚੀਜ਼ ਦੀ ਕੋਈ ਡਿਮਾਂਡ ਨਹੀਂ ਇਹੋ ਜਿਹੀ ਪੂਰੀ ਕੀਤੀ ਗਈ ਕਿ ਜਿਹੜੀ ਦੁਕਾਨਦਾਰ ਇੱਧਰਲੇ ਪਾਸੋਂ ਜਾਂ ਉੱਧਰ ਸ਼ਿਫਟ ਹੋ ਜਾਣ। ਕਿਉਂਕਿ ਮੈਂ ਤਾਂ ਹਲੇ ਵੀ ਚਾਹੁੰਦਾ ਵਾਂ ਕਿ ਚਲੋ ਜਿੱਦਾਂ ਵਾ ਕਿ ਆਪਣੇ ਗੁਰਦੁਆਰਾ ਸਾਹਿਬ ਆ, ਬੱਸ ਸਟੈਂਡ ਦੇ ਅੰਦਰ ਨੂੰ ਸੜਕ ਕੰਧ ਜਾਂਦੀ ਆ, ਉਹਦੇ ਨਾਲ ਨਾਲ ਆ, ਉਹਦੇ ਨਾਲ ਜਿੱਦਾਂ ਕਿ ਛੋਟੇ ਛੋਟੇ ਬੂਥ ਬਣ ਜਾਣ ਜਾਂ ਦੁਕਾਨਦਾਰਾਂ ਨੂੰ ਕਹਿ ਦੇਣ ਵੀ ਕਿ ਇੰਨਾ ਅਸੀਂ ਕਿਰਾਇਆ ਲੈਣਾ ਜੇ ਕਿ ਤੁਸੀਂ ਛੇ ਬਾਈ ਸੱਤ ਦਾ, ਅੱਠ ਬਾਈ ਅੱਠ ਦਾ ਇੱਥੇ ਆਪਣਾ ਖੋਖਾ ਲਾ ਲਓ, ਆਪਣੇ ਬਣਾਓ ਅਤੇ ਆਪਣੀ ਕਮਾਈ ਆਪਣੀ ਚਾਲੂ ਕਰੋ। ਇੱਕ ਤਾਂ ਉੱਥੇ ਰੌਣਕ ਬਣ ਜਾਏਗੀ, ਇੱਕ ਜਿਹੜਾ ਵਾ ਲੋਕਾਂ ਦਾ ਰੁਜ਼ਗਾਰ ਚੱਲ ਜਾਏਗਾ। ਮੈਂ ਤਾਂ ਫਿਰ ਇਹੋ ਹੀ ਆਪਣੇ ਅਪੀਲ ਕਰਦਾ ਭਗਵੰਤ ਮਾਨ ਸਰਕਾਰ ਨੂੰ ਕਿ ਇਹ ਜਿਹੜਾ ਕੰਮ ਇਹੋ ਜਿਹੇ ਉਪਰਾਲਾ ਵਾ ਜਿਹੜਾ ਕਰ ਦਿੱਤਾ ਜਾਵੇ ਕਿ ਜਿਹੜੇ ਗੁਰਦਾਸਪੁਰ ਦੇ ਲੋਕ ਆ, ਪਿਛੜਾ ਇਲਾਕਾ ਵਾ, ਆਪਣੀ ਰੋਜੀ ਰੋਟੀ ਆ ਜਿਹੜੀ ਆਪਣੀ ਕਮਾ ਸਕਣ। ਕਿਉਂਕਿ ਇਸ ਵੇਲੇ ਗੁਰਦਾਸਪੁਰ ਪੁਰਾਣੇ ਦਾ ਜਿਹੜਾ ਬੱਸ ਸਟੈਂਡ ਆ, ਉੱਥੇ ਲੋਕਾਂ ਦੇ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਵਾ, ਕਿਉਂਕਿ ਉਹਨਾਂ ਕੋਲ ਤਾਂ ਹੁਣ ਬੱਚਿਆਂ ਦੀਆਂ ਫੀਸਾਂ ਵੀ ਨਹੀਂ, ਜੇ ਕਿਸੇ ਨੇ ਪ੍ਰਾਈਵੇਟ ਪਾਇਆ ਦਾ ਸੀਗਾ ਚਲੋ ਉਹ ਵੀ ਸਰਕਾਰੀ ਸਕੂਲਾਂ 'ਚ ਪਾ ਤਾ, ਕਈਆਂ ਨੇ ਸਕੂਲਾਂ 'ਚੋਂ ਹਟਾ ਲਏ ਦੇ ਨੇ। ਬਹੁਤ ਮਾੜੀ ਕੰਡੀਸ਼ਨ ਹੈ ਜੀ ਲੋਕਾਂ ਦੀ, ਮੈਂ ਵੇਖਦਾ ਵਾਂ ਬਹੁਤ ਮਾੜਾ ਹਾਲ ਆ।
ਬਿਲਕੁਲ। ਸਰ, ਤੁਸੀਂ ਕੀ ਕਰਦੇ ਹੋ ਇੱਥੇ?
ਮੈਂ ਜੀ ਇੱਥੇ ਤਰਵੰਜਾ ਸਾਲ ਤੋਂ ਇੱਥੇ ਕੰਮ ਕਰ ਰਿਹਾ ਅਤੇ ਜਦੋਂ ਦਾ ਅੱਡਾ ਗਿਆ ਉਦੋਂ ਦਾ ਵਿਹਲਾ ਹੀ ਹਾਂ।
ਕਾਹਦਾ ਕੰਮ ਸੀ?
ਸਾਡਾ ਸੋਡੇ ਦਾ, ਫਰੂਟ ਦਾ।
ਉਦੋਂ ਦਾ ਮੈਂ ਵਿਹਲਾ ਹੀ ਹਾਂ ਤੇ ਨਾ ਕੋਈ ਕੰਮ ਆ ਤੇ ਨਾ ਕੋਈ ਕਾਰ ਆ। ਕਿਰਾਇਆ ਗੌਰਮੈਂਟ ਦਾ ਪਈ ਜਾਣ ਡਿਆ, ਉਹ ਵਧੀ ਜਾਣ ਡਿਆ, ਉਹ ਦਿੱਤਾ ਨਹੀਂ ਜਾਣ ਡਿਆ। ਇਹ ਜਿਹੜਾ ਗੌਰਮੈਂਟ ਕਿਰਾਇਆ ਪਾਉਣ ਡਈ ਆ, ਇਹ ਵੀ ਪੈਣਾ ਨਹੀਂ ਚਾਹੀਦਾ ਉਹਨੇ ਟਾਈਮ ਦਾ।
ਅ, ਮੁੰਨਾ ਜੀ, ਪਿੱਛੇ ਜੀ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜਾ ਕੁਝ ਦੁਕਾਨਾਂ ਇੱਥੇ ਅ, ਕਿਰਾਏ ਨੂੰ ਲੈ ਕੇ ਬੰਦ ਕਰ ਦਿੱਤੀਆਂ ਸੀ, ਲੋਕ ਲਾਤੇ ਸੀ ਕਿ ਇਹ ਦੁਕਾਨਾਂ ਨਹੀਂ ਖੁੱਲਣਗੀਆਂ, ਤੇ ਉਹਦੇ ਤੇ ਵੀ ਰੌਲਾ ਰੱਪਾ ਕਾਫੀ ਜ਼ਿਆਦਾ ਪਿਆ। ਅ, ਕਿਰਾਇਆ ਤਾਂ ਐਟੋਮੈਟਿਕਲੀ ਜਿਹੜਾ ਫਿਰ ਵਧ ਹੀ ਜਾਣਾ, ਤੇ ਜੇਕਰ ਕੰਮ ਕਰਨੇ ਤੇ ਕਿਰਾਇਆ ਦੇਣਾ ਵੀ ਕਿੱਥੋਂ? ਇਹਦੇ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਦੇਖੋ, ਦੁਕਾਨਦਾਰ ਜਿਹੜਾ ਵਾ ਉਹ ਕਾਰੋਬਾਰ ਦੇ ਹੀ ਉਹ ਨਿਰਭਰ ਆ, ਕਿਉਂਕਿ ਕਾਰੋਬਾਰ ਜਦੋਂ ਨਹੀਂ ਹੋਏਗਾ ਤੇ ਉਹ ਕਿਰਾਇਆ ਕਿੱਥੋਂ ਦੇਗਾ? ਪਹਿਲੇ ਨੰਬਰ 'ਤੇ ਕਿ ਜਿਹੜਾ ਦੁਕਾਨਾਂ ਦਾ ਕਿਰਾਇਆ ਵਾ, ਉਹ ਲਗਭਗ ਕੋਈ ਵੀ ਦੁਕਾਨ ਐਸੀ ਨਹੀਂ ਆ ਜਿਹਦਾ ਨੌ ਹਜ਼ਾਰ ਦਸ ਹਜ਼ਾਰ ਰੁਪਈਆ ਮਹੀਨੇ ਤੋਂ ਘੱਟ ਕਿਰਾਇਆ ਹੈਗਾ। ਫਿਰ ਪਲੱਸ ਉਹਨੂੰ ਜਿਹੜਾ ਪੰਜ ਪਰਸੈਂਟ ਆ ਹਰ ਸਾਲ ਦੇ ਸਾਲ ਉਹਨੂੰ ਜਿਹੜਾ ਵਾ ਅੱਗੋਂ ਇੱਕ ਵਿਆਜ ਤੌਰ 'ਤੇ ਪਰਸੈਂਟ ਪੈਂਦੀ, ਉਹ ਜਿਹੜਾ ਵੱਧ ਜਾਂਦਾ ਵਾ। ਹੁਣ ਉਹ ਚੀਜ਼ ਨੂੰ ਵਧੇ ਵਧੇ ਕਿਰਾਇਆ ਵਧੀ ਜਾਂਦਾ ਵਾ, ਲੋਕਾਂ ਕੋਲ ਨਿਕਲਦਾ ਨਹੀਂ ਆ। ਅਗਲੇ ਫਸੇ ਹੁੰਦੇ ਨੇ ਕਿ ਚੱਲ ਯਾਰ ਅੱਜ ਅਗਲੇ ਮਹੀਨੇ ਮੇਰੀ ਦਿਹਾੜੀ ਵਧੀਆ ਪੈ ਜਾਏਗੀ, ਮੈਂ ਜਮ੍ਹਾਂ ਕਰਾ ਦਿਆਂਗਾ। ਉਹ ਕਰਦੇ ਕਰਾਉਂਦੇ ਜਿਹੜਾ ਵਾ ਉਹ ਵਿਚਾਰਾ ਦਿਨੋਂ ਦਿਨ ਥੱਲੇ ਲੱਗੀ ਜਾਂਦਾ। ਉਸ ਦੇ ਕਾਰਨ ਕਿ ਚਲੋ ਸਰਕਾਰ ਵੀ ਜ਼ਿਲ੍ਹਾ ਪ੍ਰੀਸ਼ਦ ਆ, ਜ਼ਿਲ੍ਹਾ ਪ੍ਰੀਸ਼ਦ ਨੇ ਆਪਣੇ ਵੱਲੋਂ ਵੇਖਿਆ ਕਿ ਬਈ ਹੁਣ ਇਹਨਾਂ ਕੋਲ ਕਿਰਾਏ ਜਾਂ ਨਹੀਂ ਨਿਕਲਦੇ ਹੈਗੇ, ਕਿ ਚਲੋ ਹਰ ਕਿਸੇ ਨੇ ਆਪਣਾ ਵਾ ਕੋਈ ਨਾ ਕੋਈ ਇਖਤਿਆਰ ਕਰਨਾ ਪੈਂਦਾ। ਇਸ ਕਰਕੇ ਕਿ ਜਿਹੜੀਆਂ ਉਹ ਜ਼ਿਲ੍ਹਾ ਪ੍ਰੀਸ਼ਦ ਨੇ ਦੁਕਾਨਾਂ ਜਿਹੜੀਆਂ ਸੀਲ ਕਰ ਦਿੱਤੀਆਂ ਸੀਗੀਆਂ, ਇਸ ਕਰਕੇ ਕਈਆਂ ਦੇ ਕੇਸ ਲੱਗੇ ਆ ਤੇ ਕੁਛ ਜ਼ਿਲ੍ਹਾ ਪ੍ਰੀਸ਼ਦ ਨੇ ਨਿਲਾਮੀਆਂ ਇੱਕ ਦੋ ਵਾਰੀ ਉਹਦੀਆਂ ਰੱਖੀਆਂ ਵਾ। ਮੇਰਾ ਖਿਆਲ ਆ ਕਿ ਜਿਹੜਾ ਕਿਰਾਇਆ ਜ਼ਿਆਦਾ ਹੋਣ ਕਰਕੇ ਜਿਹੜੀਆਂ ਉਹ ਦੁਕਾਨਾਂ ਨਹੀਂ ਅੱਗੇ ਚੜ੍ਹੀਆਂ।
ਬਿਲਕੁਲ ਜੀ। ਅ, ਦੋਸਤੋ, ਪੁਰਾਣੇ ਬੱਸ ਸਟੈਂਡ ਦੀ ਨਵੀਂ ਕਹਾਣੀ ਗੱਲਬਾਤ ਤੁਸੀਂ ਸੁਣ ਚੁੱਕੇ ਹੋ ਕਿ ਡੇਢ ਸਾਲ ਦੇ ਵਿੱਚ ਵੀ ਜਿਹੜਾ ਆ ਟਸ ਤੋਂ ਮਸ ਨਹੀਂ ਹੋਇਆ। ਜਿਵੇਂ ਬੱਸ ਸਟੈਂਡ ਛੱਡਿਆ ਗਿਆ ਉਵੇਂ ਦਾ ਉਵੇਂ ਹੀ ਖੜਾ ਆ। ਕਿਸੇ ਤਰ੍ਹਾਂ ਦੀ ਕੋਈ ਵੀ ਨਵੀਂ ਕਹਾਣੀ ਜਿਹੜੀ ਏ ਉਹ ਅ, ਜੋ ਵੀ ਆਈ ਏ ਉਹਦੇ 'ਚ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜੀ ਨਵੀਂ ਸਮੀਖਿਆ ਨਹੀਂ ਹੋਈ। ਅੱਜ ਤੋਂ ਡੇਢ ਸਾਲ ਪਹਿਲਾਂ ਵੀ ਜਦੋਂ ਬੱਸ ਸਟੈਂਡ ਇੱਥੋਂ ਗਿਆ ਆ, ਇਹੋ ਗੱਲਬਾਤ ਸੀ ਕਿ ਇੱਥੇ ਕੁਝ ਨਹੀਂ ਰਿਹਾ, ਤੇ ਅੱਜ ਵੀ ਉਹੀ ਗੱਲਬਾਤ ਰਹੀ ਹੈ ਵੀ ਇੱਥੇ ਕੁਝ ਨਹੀਂ ਰਿਹਾ। ਅ, ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਜਿਹੜਾ ਆ ਉਹ ਇੱਥੋਂ ਦੇ ਵਸਨੀਕਾਂ ਨੇ, ਇੱਥੋਂ ਦੇ ਦੁਕਾਨਦਾਰਾਂ ਨੇ, ਇੱਥੋਂ ਦੇ ਅ, ਜਿਹੜੇ ਰੇਹੜੀ ਫੜੀ ਵਾਲੇ ਆ, ਉਹਨਾਂ ਵੱਲੋਂ ਇੱਕ ਹੀ ਡਿਮਾਂਡ ਆ ਵੀ ਕਿਤੇ ਨਾ ਕਿਤੇ ਜਿਹੜਾ ਆ ਉਹਨਾਂ ਬਾਰੇ ਸੋਚਿਆ ਜਾਏ, ਕਿਉਂਕਿ ਹਾਲਾਤ ਗੰਭੀਰ ਹੁੰਦੇ ਜਾਂਦੇ ਨੇ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਰਜਤ ਕੁਮਾਰ ਦੇ ਨਾਲ। ਧੰਨਵਾਦ।